ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਅੱਜ ਦੀ ਇਹ ਜਿਹੜੀ ਵੀਡੀਓ ਹੈਗੀ ਆ, ਤੁਹਾਨੂੰ ਥੰਬਨੇਲ ਦੇਖ ਕੇ ਸਮਝ ਆ ਹੀ ਗਈ ਹੋਣੀ ਹੈ ਕਿ ਆਪਾਂ ਕਿਸ ਮੁੱਦੇ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਜੀ ਬਿਲਕੁਲ, ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਤਾਂ ਮਸਲਾ ਪਤਾ ਹੀ ਹੋਣਾ, ਪਰ ਗੱਲ ਇੱਥੇ ਸੱਚ ਜਾਂ ਝੂਠ ਦੀ ਆ, ਸਹੀ ਜਾਂ ਗਲਤ ਦੀ ਆ। ਆਪਾਂ ਗੱਲ ਕਰਨ ਜਾ ਰਹੇ ਹਾਂ ਮੀਨੂ ਸਰਾਂ ਭੈਣ ਦੀ ਤੇ ਕਿਰਨਦੀਪ ਕੌਰ ਬਠਿੰਡਾ ਦੀ। ਹਾਂਜੀ, ਕਈ ਕਿਰਨਦੀਪ ਦੇ ਫੈਨ ਨੇ, ਕਈ ਮੀਨੂ ਸਰਾਂ ਦੇ ਫੈਨ ਨੇ। ਅੱਜ ਮੈਂ ਦੋਨਾਂ ਦੀ ਹੀ ਮਤਲਬ ਵੀਡੀਓਜ਼ ਦੇਖੀਆਂ ਸੀ। ਪਹਿਲਾਂ ਮੀਨੂ ਸਰਾਂ ਭੈਣ ਦੀਆਂ ਵੀਡੀਓਜ਼ ਦੇਖੀਆਂ, ਉਹਨਾਂ ਨੇ ਕਿਰਨ ਬਠਿੰਡਾ ਨੂੰ ਕੀ ਰਿਪਲਾਈ ਦਿੱਤਾ, ਤੇ ਕਿਰਨਦੀਪ ਦੀਆਂ ਵੀ ਵੀਡੀਓਜ਼ ਦੇਖੀਆਂ ਕਿ ਉਹਨਾਂ ਨੇ ਮੀਨੂ ਸਰਾਂ ਨੂੰ ਕੀ ਰਿਪਲਾਈ ਦਿੱਤਾ। ਸੱਚ ਜਾਂ ਝੂਠ, ਸਹੀ ਜਾਂ ਗਲਤ, ਮੈਂ ਆਪਣਾ ਪੱਖ ਦੱਸ ਰਹੀ ਹਾਂ ਇਸ ਵੀਡੀਓ ਦੇ ਵਿੱਚ। ਜਿਹੜੇ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਪੱਖ ਜ਼ਰੂਰ ਦੱਸਿਓ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਮੀਨੂ ਭੈਣ ਦੀ। ਮੀਨੂ ਭੈਣ ਨੇ ਦੱਸਿਆ ਕਿ ਉਹਨਾਂ ਨੇ ਨਾਰਮਲੀ ਇੱਕ ਵੀਡੀਓ ਪਾਈ ਸੀ, ਜਿਹੜੀ ਗੱਲ ਤੋਂ ਇਹਨਾਂ ਦੋਨਾਂ ਦੇ ਵਿੱਚ ਲੜਾਈ ਚੱਲ ਪਈ। ਮਤਲਬ ਲੜਾਈ ਨਹੀਂ ਕਹਿ ਸਕਦੇ, ਕੰਟਰੋਵਰਸੀ, ਇੱਕ ਦੂਜੇ ਨੂੰ ਰਿਪਲਾਈ ਦੇਣਾ ਵੀਡੀਓਜ਼ ਦੇ ਥਰੂ। ਇਹ ਸਭ ਸਿਲਸਿਲਾ ਕਿੱਥੋਂ ਸ਼ੁਰੂ ਹੋਇਆ? ਸਿਰਫ ਇੱਕ ਛੋਟੀ ਜਿਹੀ ਵੀਡੀਓ ਤੋਂ। ਬਿਲਕੁਲ। ਤਾਂ ਦੇਖੋ, ਉਹਨਾਂ ਦਾ ਕਹਿਣਾ ਕਿ ਉਹਨਾਂ ਨੇ, ਮੀਨੂ ਭੈਣ ਨੇ ਕੋਈ ਵੀਡੀਓ ਜਿਹੜੀ ਹੈਗੀ ਆ, ਕਾਪੀ ਵਾਲੀ ਗੱਲ ਕੀਤੀ ਸੀ ਇੰਸਟਾਗ੍ਰਾਮ ਦੀ ਰੀਲ ਦੇ ਵਿੱਚ, ਉਹ ਕਿਰਨ ਬਠਿੰਡਾ ਤੇ ਲਾ ਕੇ ਨਹੀਂ ਕਹੀ ਸੀ, ਨਾ ਹੀ ਉਹਨੇ ਉਹਦੇ ਵਿੱਚ ਕਿਸੇ ਦਾ ਨਾਮ ਮੈਂਸ਼ਨ ਕੀਤਾ। ਆਪਾਂ ਸਾਰਿਆਂ ਨੇ ਦੇਖੀ ਹੈ ਵੀਡੀਓ ਕਿ ਉਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਲਿਆ ਵਿੱਚ। ਤਾਂ ਫਿਰ ਕਿਰਨਦੀਪ ਭੈਣ ਨੂੰ ਆਪਣੇ ਆਪ ਇਹ ਚੀਜ਼, ਹੋ ਸਕਦਾ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਹੋਵੇ ਜਾਂ ਕਿਸੇ ਨੇ ਉਹਨਾਂ ਨੂੰ ਭੜਕਾਤਾ ਜਾਂ ਕੁਝ ਵੀ ਹੋਇਆ, ਤਾਂ ਉਹਨਾਂ ਨੇ ਉਸ ਵੀਡੀਓ ਦੇ ਰਿਪਲਾਈ ਦੇ ਵਿੱਚ ਬਹੁਤ ਕੁਝ ਬੋਲਤਾ। ਹੁਣ ਦੇਖੋ, ਕੋਈ ਵੀ ਇਨਸਾਨ ਚੁੱਪ ਕਰਕੇ ਆਪਣੇ ਬਾਰੇ ਕੁਝ ਨਹੀਂ ਸੁਣ ਸਕਦਾ, ਨਹੀਂ ਸੁਣ ਸਕਦਾ। ਤੁਸੀਂ ਸੁਣ ਲਓਗੇ? ਨਹੀਂ ਸੁਣ ਸਕਦੇ। ਮੈਂ ਸੁਣ ਲੂੰਗੀ? ਨਹੀਂ ਸੁਣ ਸਕਦੀ। ਕੱਲ੍ਹ ਨੂੰ ਕੋਈ ਮੇਰੀ ਵੀਡੀਓ ਦਾ ਗਲਤ ਮਤਲਬ ਨਿਕਾਲ ਕੇ ਮੈਨੂੰ ਕੁਝ ਬੋਲੇ ਤਾਂ ਓਬਵੀਅਸ ਆ ਕਿ ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਜਵਾਬ ਦੇਣਾ ਜ਼ਰੂਰੀ ਆ। ਤਾਂ ਮੀਨੂ ਭੈਣ ਨੇ ਜਵਾਬ ਦੇ ਕੇ ਸਹੀ ਕੀਤਾ। ਹੁਣ ਤੁਸੀਂ ਦੱਸੋ ਕਿ ਉਹਨਾਂ ਨੇ ਜਵਾਬ ਦੇ ਕੇ ਸਹੀ ਕੀਤਾ ਜਾਂ ਗਲਤ ਕੀਤਾ। ਤਾਂ ਦੇਖੋ, ਪਰਸਨਲ ਗੱਲਾਂ ਹਨਾ, ਆਪਾਂ ਨੂੰ ਇੰਸਟਾਗ੍ਰਾਮ ਤੇ ਲਾ ਲਓ ਹਨਾ, ਜੋ ਵੀ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆਉਂਦੇ ਆ, ਥੋੜ੍ਹੇ ਜਿਹੇ ਵਾਇਰਲ ਹੁੰਨੇ ਆ, ਆਪਣੇ ਨਾਲ ਬਹੁਤ ਸਾਰੇ ਇੱਦਾਂ ਦੇ ਰਿਸ਼ਤੇ ਜੁੜਦੇ ਨੇ ਜਿਨ੍ਹਾਂ ਨਾਲ ਸ਼ਾਇਦ ਆਪਾਂ ਵੀ ਦਿਲ ਤੋਂ ਅਟੈਚ ਹੁੰਨੇ ਆ ਭੈਣਾਂ ਭਰਾਵਾਂ ਵਾਂਗੂ, ਜਾਂ ਉਹ ਆਪਣੇ ਨਾਲ ਅਟੈਚ ਹੁੰਦੇ ਆ। ਆਪਾਂ ਉਹਨਾਂ ਕੋਲੇ ਜੇ ਭੁੱਲ ਭੁਲੇਖੇ ਕਿਤੇ ਕੋਈ ਗੱਲ ਕਰ ਦਿੰਨੇ ਆ, ਉਹ ਗੱਲ ਆਪਾਂ ਕੱਲ੍ਹ ਨੂੰ ਸੋਸ਼ਲ ਮੀਡੀਆ ਤੇ ਲੀਕ ਕਰੀਏ ਵਿਦ ਪ੍ਰੂਫ, ਤਾਂ ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ।
ਤਾਂ ਦੇਖੋ, ਉਹਨਾਂ ਦਾ ਕਹਿਣਾ ਕਿ ਉਹਨਾਂ ਨੇ, ਮੀਨੂ ਭੈਣ ਨੇ ਕੋਈ ਵੀਡੀਓ ਜਿਹੜੀ ਹੈਗੀ ਆ ਕਾਪੀ ਵਾਲੀ ਗੱਲ ਕੀਤੀ ਸੀ ਇੰਸਟਾਗ੍ਰਾਮ ਦੀ ਰੀਲ ਦੇ ਵਿੱਚ, ਉਹ ਕਿਰਨ ਬਠਿੰਡਾ ਤੇ ਲਾ ਕੇ ਨਹੀਂ ਕਹੀ ਸੀ, ਨਾ ਹੀ ਉਹਨੇ ਉਹਦੇ ਵਿੱਚ ਕਿਸੇ ਦਾ ਨਾਮ ਮੈਂਸ਼ਨ ਕੀਤਾ। ਆਪਾਂ ਸਾਰਿਆਂ ਨੇ ਦੇਖੀ ਹੈ ਵੀਡੀਓ ਕਿ ਉਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਲਿਆ ਵਿੱਚ। ਤਾਂ ਫਿਰ ਕਿਰਨਦੀਪ ਭੈਣ ਨੂੰ ਆਪਣੇ ਆਪ ਇਹ ਚੀਜ਼ ਹੋ ਸਕਦਾ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਹੋਵੇ ਜਾਂ ਕਿਸੇ ਨੇ ਉਹਨਾਂ ਨੂੰ ਭੜਕਾਤਾ ਜਾਂ ਕੁਝ ਵੀ ਹੋਇਆ, ਤਾਂ ਉਹਨਾਂ ਨੇ ਉਸ ਵੀਡੀਓ ਦੇ ਰਿਪਲਾਈ ਦੇ ਵਿੱਚ ਬਹੁਤ ਕੁਝ ਬੋਲਤਾ। ਹੁਣ ਦੇਖੋ, ਕੋਈ ਵੀ ਇਨਸਾਨ ਚੁੱਪ ਕਰਕੇ ਆਪਣੇ ਬਾਰੇ ਕੁਝ ਨਹੀਂ ਸੁਣ ਸਕਦਾ, ਨਹੀਂ ਸੁਣ ਸਕਦਾ। ਤੁਸੀਂ ਸੁਣ ਲਓਗੇ? ਨਹੀਂ ਸੁਣ ਸਕਦੇ। ਮੈਂ ਸੁਣ ਲੂੰਗੀ? ਨਹੀਂ ਸੁਣ ਸਕਦੀ। ਕੱਲ੍ਹ ਨੂੰ ਕੋਈ ਮੇਰੀ ਵੀਡੀਓ ਦਾ ਗਲਤ ਮਤਲਬ ਨਿਕਾਲ ਕੇ ਮੈਨੂੰ ਕੁਝ ਬੋਲੇ ਤਾਂ ਓਬਵੀਅਸ ਆ ਕਿ ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਜਵਾਬ ਦੇਣਾ ਜ਼ਰੂਰੀ ਆ। ਤਾਂ ਮੀਨੂ ਭੈਣ ਨੇ ਜਵਾਬ ਦੇ ਕੇ ਸਹੀ ਕੀਤਾ। ਹੁਣ ਤੁਸੀਂ ਦੱਸੋ ਕਿ ਉਹਨਾਂ ਨੇ ਜਵਾਬ ਦੇ ਕੇ ਸਹੀ ਕੀਤਾ ਜਾਂ ਗਲਤ ਕੀਤਾ। ਤਾਂ ਦੇਖੋ, ਪਰਸਨਲ ਗੱਲਾਂ ਹਨਾ, ਆਪਾਂ ਨੂੰ ਇੰਸਟਾਗ੍ਰਾਮ ਤੇ ਲਾ ਲਓ ਹਨਾ, ਜੋ ਵੀ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆਉਂਦੇ ਆ, ਥੋੜ੍ਹੇ ਜਿਹੇ ਵਾਇਰਲ ਹੁੰਦੇ ਆ, ਆਪਣੇ ਨਾਲ ਬਹੁਤ ਸਾਰੇ ਇੱਦਾਂ ਦੇ ਰਿਸ਼ਤੇ ਜੁੜਦੇ ਨੇ ਜਿਨ੍ਹਾਂ ਨਾਲ ਸ਼ਾਇਦ ਆਪਾਂ ਵੀ ਦਿਲ ਤੋਂ ਅਟੈਚ ਹੁੰਦੇ ਆ ਭੈਣਾਂ ਭਰਾਵਾਂ ਵਾਂਗੂ, ਜਾਂ ਉਹ ਆਪਣੇ ਨਾਲ ਅਟੈਚ ਹੁੰਦੇ ਆ। ਆਪਾਂ ਉਹਨਾਂ ਕੋਲੇ ਜੇ ਭੁੱਲ ਭੁਲੇਖੇ ਕਿਤੇ ਕੋਈ ਗੱਲ ਕਰ ਦਿੰਦੇ ਆ, ਉਹ ਗੱਲ ਆਪਾਂ ਕੱਲ੍ਹ ਨੂੰ ਸੋਸ਼ਲ ਮੀਡੀਆ ਤੇ ਲੀਕ ਕਰੀਏ ਵਿਦ ਪ੍ਰੂਫ, ਤਾਂ ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ। ਮੈਨੂੰ ਲੱਗਦਾ ਕਿ ਇੱਥੇ ਨਾ ਕੋਈ ਕਿਸੇ ਨੂੰ ਫੇਮਸ ਨਹੀਂ ਕਰ ਸਕਦਾ, ਕੋਈ ਕਿਸੇ ਨੂੰ ਵਾਇਰਲ ਨਹੀਂ ਕਰ ਸਕਦਾ। ਇਹ ਆਪੋ ਆਪਣੀ ਕਿਸਮਤ ਹੁੰਦੀ ਆ। ਜਿਹਨੇ ਕਿਰਨਦੀਪ ਭੈਣ ਨੂੰ ਦੇਖਣਾ, ਉਹ ਕਿਰਨਦੀਪ ਨੂੰ ਦੇਖਣਗੇ। ਜਿਨ੍ਹਾਂ ਨੂੰ ਮੀਨੂ ਭੈਣ ਪਸੰਦ ਆ, ਮੀਨੂ ਦੀਆਂ ਵੀਡੀਓਜ਼ ਪਸੰਦ ਆ, ਉਹ ਮੀਨੂ ਨੂੰ ਵੇਖਣਗੇ। ਦੂਜੀ ਗੱਲ, ਮੈਂ ਗੱਲ ਪੁੱਛਣਾ ਚਾਹੂੰਗੀ, ਕਿਰਨਦੀਪ ਭੈਣ ਨਾਲ ਜੇ ਕਿਤੇ ਕੋਈ ਗੱਲਾਂ ਮੀਨੂ ਭੈਣ ਨੇ ਕਰ ਲਈਆਂ ਸੀ, ਪਰਸਨਲ ਆਪਦੀਆਂ ਕੁਝ ਗੱਲਾਂ ਸ਼ੇਅਰ ਕੀਤੀਆਂ ਸੀ, ਤਾਂ ਉਹਨਾਂ ਨੂੰ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਦੱਸਣ ਦਾ ਕੀ ਮਤਲਬ? ਵੈਸੇ ਤਾਂ ਮੀਨੂ ਭੈਣ ਨੇ ਕਦੇ ਕੁਝ ਛੁਪਾਇਆ ਨਹੀਂ ਹੈ ਨਾ, ਆਪਾਂ ਸਾਰਿਆਂ ਨੇ ਉਹਨਾਂ ਦੀਆਂ ਇੰਟਰਵਿਊਜ਼ ਦੇਖੀਆਂ। ਆਪਾਂ ਇਹ ਵੀ ਜਾਣਦੇ ਹਾਂ ਕਿ ਉਹਨਾਂ ਦੇ ਹਸਬੈਂਡ ਨੇ ਜਿਹੜੇ, ਮਤਲਬ ਉਹ ਵੀ ਵਿਚਾਰੇ ਬਿਮਾਰ ਰਹਿੰਦੇ ਸੀ ਹਨਾ। ਉਹ ਖੁਦ ਉਹਨਾਂ ਨੂੰ ਇੰਨਾ ਮੈਨੂੰ ਲੱਗਦਾ ਵੀ ਉਹਨਾਂ ਨੂੰ ਦਿੱਕਤ ਆ, ਭੈਣ ਦੀ ਖੁਦ ਦੀ ਵੀ ਦਵਾਈ ਚੱਲਦੀ ਹੈ। ਚਲੋ ਪਰਮਾਤਮਾ ਨੇ ਉਹਨਾਂ ਦੀ ਬਾਂਹ ਫੜੀ ਆ, ਉਹ ਜਿਹੜਾ ਹੈਗਾ ਆਪਣੀ ਮਿਹਨਤ ਕਰ ਰਹੇ, ਕੁਝ ਗਲਤ ਤਾਂ ਕਰ ਨਹੀਂ ਰਹੇ ਹਨਾ, ਕੁਝ ਗਲਤ ਦਿਖਾ ਨਹੀਂ ਰਹੇ, ਚਲੋ ਲੋਕਾਂ ਨੂੰ ਐਂਟਰਟੇਨ ਕਰ ਰਹੇ ਆ। ਅੱਜ ਚੰਗੇ ਚਲੋ ਥੋੜ੍ਹਾ ਬਹੁਤ ਆਪਣੇ ਘਰ ਦੇ ਹਾਲਾਤ ਸੁਧਾਰ ਲਏ, ਤਾਂ ਇਹਦੇ ਵਿੱਚ ਕੀ ਮਾੜਾ? ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੇ ਵਿੱਚ ਕੁਝ ਗਲਤ ਹੈਗਾ। ਉਹਨਾਂ ਨੇ ਨਾਰਮਲ ਵੀਡੀਓ ਬਣਾਤੀ, ਉਸ ਵੀਡੀਓ ਦਾ ਇੰਨਾ ਮੁੱਦਾ ਬਣਾ ਲਿਆ ਕਿ ਗੱਲ ਕਿੱਥੋਂ ਤੋਂ ਕਿੱਥੋਂ ਤੱਕ ਲੈ ਗਏ। ਕਿਸੇ ਨੂੰ ਵੀ ਇੰਨਾ ਮੈਂਟਲੀ ਹੈਰਾਸ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਹੈਰਾਸਮੈਂਟ ਹੁੰਦੀ ਹੈ, ਤੁਹਾਨੂੰ ਵੀ ਹੋ ਰਹੀ ਹੋਊਗੀ।
ਜੇ ਮਤਲਬ ਕੋਈ ਵੀ ਕਿਸੇ ਦਾ ਖੋਹ ਨਹੀਂ ਸਕਦਾ, ਇਹ ਗੱਲ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ। ਜੋ ਫੋਲੋਅਰਸ ਕਿਰਨ ਦੇ ਨੇ ਉਹ ਕਿਰਨ ਕੋਲ ਰਹਿਣੇ ਆ, ਜੋ ਮੀਨੂ ਭੈਣ ਦੇ ਨੇ ਉਹ ਮੀਨੂ ਕੋਲ ਰਹਿਣੇ ਆ। ਕੋਈ ਕਿਸੇ ਨੂੰ ਖੋਹ ਨਹੀਂ ਸਕਦਾ ਇੱਕ ਦੂਜੇ ਤੋਂ। ਕੋਈ ਕਿਸੇ ਦਾ, ਰੱਬ ਨੇ ਜੋ ਜਿਹਨੂੰ ਦੇਣਾ ਉਹ ਤੋਂ ਖੋਹ ਕੇ ਕਿਸੇ ਹੋਰ ਨੂੰ ਨਹੀਂ ਦੇ ਸਕਦਾ। ਜੋ ਜਿਹਨੂੰ ਦੇਣਾ ਉਹਨੇ ਉਹਨੂੰ ਓਨਾ ਹੀ ਦੇਣਾ। ਮੀਨੂ ਭੈਣ ਅੱਜ ਆਪਣੀ ਮਿਹਨਤ ਕਰ ਰਹੀ ਹੈ, ਹਨਾ? ਚਲੋ ਕਿਰਨ ਆਪਣੀ ਖੁਦ ਦੀ ਮਿਹਨਤ ਕਰ ਰਹੀ ਹੈ ਭੈਣ, ਪਰ ਮੈਨੂੰ ਲੱਗਦਾ ਪਰਸਨਲੀ ਕਿ ਵੀ ਮੀਨੂ ਭੈਣ ਦੀ ਕੋਈ ਗਲਤੀ ਨਹੀਂ ਸੀ। ਹੁਣ ਤੁਹਾਨੂੰ ਕੀ ਲੱਗਦਾ, ਜਾਂ ਚੱਕ ਕੇ ਕੱਲ੍ਹ ਨੂੰ ਇਹਦੇ ਤੇ ਵੀ ਵੀਡੀਓ ਪਾ ਦੇ ਵੀ ਮੈਂ ਹੱਕ 'ਚ ਬੋਲ ਰਹੀ ਹਾਂ। ਹੁਣ ਤੁਸੀਂ ਦੱਸੋ ਵੀ ਤੁਹਾਨੂੰ ਕੀ ਲੱਗਦਾ, ਕਿਉਂਕਿ ਮੈਂ ਦੋਨਾਂ ਤਰ੍ਹਾਂ ਦੀ ਗੱਲ ਸੁਣੀ ਸੀ, ਦੋਨਾਂ ਤਰ੍ਹਾਂ ਦੀ ਵੀਡੀਓਜ਼ ਦੇਖੀਆਂ, ਹਨਾ, ਮਤਲਬ ਤੇ ਮੈਨੂੰ ਸੱਚੀ ਐਦਾਂ ਲੱਗਦਾ, ਮੈਂ ਕਮੈਂਟਸ ਵੀ ਪੜ੍ਹੇ ਆ ਦੋਨਾਂ ਦੀਆਂ ਵੀਡੀਓਜ਼ ਦੇ ਨੀਚੇ ਕੀ ਕੀ ਆਏ ਆ। ਕਾਫੀ ਲੋਕਾਂ ਨੂੰ ਇਹੀ ਲੱਗ ਰਿਹਾ ਵੀ ਮੀਨੂ ਭੈਣ ਨੇ ਸਿਰਫ ਇੱਕ ਵੀਡੀਓ ਪਾਈ ਸੀ, ਉਸ ਵੀਡੀਓ ਤੋਂ ਐਡੀ ਵੱਡੀ ਗੱਲ ਹੋ ਗਈ, ਉਹਦੇ ਵਿੱਚ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਆ ਸੀ। ਹੁਣ ਜਦੋਂ ਸਾਹਮਣੇ ਕੋਈ ਆਪਾਂ ਨੂੰ ਅੱਗੋਂ ਬੋਲੂਗਾ ਤਾਂ ਓਬਵੀਅਸ ਆ ਵੀ ਭੈਣ ਵੀ ਰਿਪਲਾਈ ਤਾਂ ਦੇਊਗੀ, ਕੋਈ ਚੁੱਪ ਤਾਂ ਕਰ ਨਹੀਂ ਸਕਦਾ।